ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਪ ਸਭ ਦਾ ਮੇਰੇ YouTube channel ਤੇ ਸਵਾਗਤ ਹੈ। ਜਿਵੇਂ ਕਿ ਆਪ ਸਭ ਜਪੁਜੀ ਸਾਹਿਬ ਦੀ ਵਿਆਖਿਆ Instagram ਤੇ ਤੇ ਜ਼ਰੂਰ ਸੁਣ ਹੀ ਰਹੇ ਹੋਵੋਗੇ। ਜੇ ਨਹੀਂ ਵੀ ਆਪ ਸਭ ਨੇ ਕਦੇ ਮੈਨੂੰ Instagram ਤੇ ਵੇਖਿਆ ਤਾਂ ਮੈਂ ਇੱਥੇ I D mention ਕਰ ਦੇਵਾਂਗਾ, ਜਿਸ ਦੇ ਨਾਲ ਆਪ ਸਭ ਮੈਨੂੰ ਫੋਲੋ ਕਰ ਸਕਦੇ ਹੋ ਅਤੇ ਜਪੁਜੀ ਸਾਹਿਬ ਦੀ ਵਿਆਖਿਆ ਨੂੰ ਸੁਣ ਸਕਦੇ ਹੋ। ਸੋ ਮੈਂ YouTube ਤੇ ਵੀ ਉੱਥੇ ਹੀ ਮੈਨੂੰ ਕੁਝ ਵੀਰਾਂ ਭੈਣਾਂ ਨੇ ਕਿਹਾ ਸੀ ਕਿ YouTube ਤੇ ਵੀ ਲੌਂਗ ਵੀਡੀਓਜ਼ ਦੇ ਦੁਆਰਾ ਸਾਨੂੰ ਥੋੜਾ ਹੋਰ ਵਿਸਥਾਰ ਦੇ ਵਿੱਚ ਜਪੁਜੀ ਸਾਹਿਬ ਦੀ ਵਿਆਖਿਆ ਨੂੰ ਸਮਝਾਉਣਾ ਕਰੋ। ਤਾਂ ਹੁਣ ਤੱਕ ਆਪਾਂ ਜਪੁਜੀ ਸਾਹਿਬ ਦੀਆਂ ਗਿਆਰਾਂ ਪੌੜੀਆਂ ਨੂੰ ਸਮਝਿਆ ਹੈ। ਅੱਗੇ ਮੰਨੇ ਦੀਆਂ ਚਾਰ ਪੌੜੀਆਂ ਜੋ ਆਰੰਭ ਹੁੰਦੀਆਂ ਨੇ, ਅੱਜ ਉਸ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਮੰਨੇ ਕੀ ਗਤ ਕਹੀ ਨਾ ਜਾਏ। ਜਿਵੇਂ ਪਹਿਲਾਂ ਚਾਰ ਸੁਣਨ ਵਾਲੀਆਂ ਅਸੀਂ ਪੌੜੀਆਂ ਨੂੰ ਸਮਝਿਆ, ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਉਹਨਾਂ ਪੌੜੀਆਂ ਦੇ ਵਿੱਚ ਇਹ ਸਮਝਾਇਆ ਸੀ ਕਿ ਜਿੰਨਾ ਸਮਾਂ ਅਸੀਂ ਗੁਰਬਾਣੀ ਨੂੰ, ਸੱਚ ਨੂੰ, ਜਾਂ ਜਦੋਂ ਵੀ ਕੋਈ ਚੰਗੀ ਗੱਲ ਅਸੀਂ ਆਪਣੇ ਜੀਵਨ ਦੇ ਵਿੱਚ ਸੁਣਦੇ ਹਾਂ, ਭਾਵੇਂ ਉਹ ਬਾਹਰੀ ਗਿਆਨ ਹੋਵੇ ਭਾਵੇਂ ਗੁਰਬਾਣੀ ਹੋਵੇ, ਜਿੰਨਾ ਵੀ ਸਮਾਂ ਅਸੀਂ ਕਿਸੇ ਗੱਲ ਨੂੰ ਧਿਆਨ ਦੇ ਨਾਲ ਸੁਣਾਂਗੇ ਨਹੀਂ, ਉਹਨੂੰ ਧਿਆਨ ਦੇ ਨਾਲ ਆਪਣੇ ਚਿਹਨ 'ਚ ਵਸਾਵਾਂਗੇ ਨਹੀਂ ਕਿ ਇਹ ਗੱਲ ਹੋ ਕੀ ਰਹੀ ਹੈ, ਓਨਾ ਟਾਈਮ ਨਹੀਂ ਹੋਵੇਗੀ ਜਿੰਨਾ ਟਾਈਮ ਧਿਆਨ ਨਾਲ ਸੁਣਿਆ ਨਹੀਂ ਹੋਵੇਗਾ। ਤੇ ਬਹੁਤ ਵਾਰ ਕੀ ਹੁੰਦਾ ਹੈ, ਜਦੋਂ ਅਸੀਂ ਕਿਸੇ ਨਾਲ ਗੱਲ ਵੀ ਕਰਦੇ ਹਾਂ ਤਾਂ ਅਸੀਂ ਗੱਲ ਸਮਝਣ ਦੇ ਲਈ ਨਹੀਂ ਸੁਣਦੇ, ਅਸੀਂ ਜਵਾਬ ਦੇਣ ਦੇ ਲਈ ਸੁਣਦੇ ਹਾਂ ਤੇ ਬਾਅਦ ਵਿੱਚ ਆਪਾਂ ਕਹਿ ਦਿੰਦੇ ਹਾਂ ਮੈਂ ਇਹਦਾ ਮਤਲਬ ਕੁਝ ਹੋਰ ਸਮਝ ਗਿਆ ਸੀ। ਤਾਂ ਇਸ ਦਾ ਮਤਲਬ ਅਸੀਂ ਧਿਆਨ ਦੇ ਨਾਲ ਸੁਣਦੇ ਨਹੀਂ, ਨਾਲ ਦੀ ਨਾਲ ਅਸੀਂ ਆਨਸਰ ਦਿੰਦੇ ਹਾਂ, ਜਵਾਬ ਦਿੰਦੇ ਹਾਂ। ਪਹਿਲਾਂ ਸੁਣੀਏ ਫਿਰ ਆਨਸਰ ਕਰੀਏ। ਸੋ ਜਿਹੜੀਆਂ ਅਗਲੀਆਂ ਪੌੜੀਆਂ ਆਪਾਂ ਸਮਝ ਰਹੇ ਹਾਂ ਹੁਣ, ਜੇ ਧਿਆਨ ਦੇ ਨਾਲ ਸੁਣਿਆ ਹੋਵੇਗਾ ਫਿਰ ਮੰਨਿਆ ਵੀ ਜਾਵੇਗਾ। ਜਿਹਨੇ ਧਿਆਨ ਦੇ ਨਾਲ ਸੁਣਿਆ ਹੀ ਨਹੀਂ ਉਹ ਮੰਨ ਕਦੇ ਵੀ ਨਹੀਂ ਸਕਦਾ। ਸੋ ਮੰਨੇ ਕੀ ਗਤ ਕਹੀ ਨਾ ਜਾਏ। ਜਿਹੜਾ ਇਨਸਾਨ ਸੱਚੇ ਰੱਬ ਦੇ ਨਾਲ ਜੁੜ ਜਾਂਦਾ ਹੈ, ਉਹਦੀ ਆਤਮਿਕ ਬੁੱਧੀ ਕਿੰਨੀ ਉੱਚੀ ਹੋ ਸਕਦੀ ਹੈ, ਉਹ ਕਿੰਨੀ ਉੱਚੀ ਸੁਰਤ ਦਾ ਮਾਲਕ ਹੋ ਸਕਦਾ ਹੈ, ਇਹ ਕਦੇ ਵੀ ਦੱਸਿਆ ਨਹੀਂ ਜਾ ਸਕਦਾ, ਇਹਦਾ ਅੰਤ ਨਹੀਂ ਪਾਇਆ ਜਾ ਸਕਦਾ। ਤਾਂ ਗੁਰੂ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਜੇ ਕੋ ਕਹੈ ਪਿੱਛੈ ਪਛਤਾਏ। ਕਈ ਵਾਰ ਆਪਾਂ ਵੇਖੋ ਅੰਦਾਜ਼ਾ ਵੀ ਲਾਉਂਦੇ ਹਾਂ ਕਿਸੇ ਮਨੁੱਖ ਦਾ ਕਿ ਉਹ ਇਸ ਤਰ੍ਹਾਂ ਦੀ ਸੋਚ ਦਾ ਮਾਲਕ ਹੋਵੇਗਾ ਜਾਂ ਇਸ ਤਰ੍ਹਾਂ ਦੀ ਉਹਦੀ ਬੁੱਧੀ ਹੋਵੇਗੀ, ਪਰ ਬਾਅਦ ਵਿੱਚ ਅਸੀਂ ਪਛਤਾਉਂਦੇ ਹਾਂ ਕਿ ਨਹੀਂ, ਇਹ ਤੇ ਬੰਦਾ ਭਲਾ ਨਿਕਲਿਆ, ਇਹ ਤੇ ਬੰਦਾ ਚੰਗਾ ਨਿਕਲਿਆ। ਕਈ ਵਾਰ ਹੋ ਸਕਦਾ ਬੰਦਾ ਮਾੜਾ ਵੀ ਨਿਕਲ ਜਾਵੇ, ਪਰ ਗੁਰੂ ਪਾਤਸ਼ਾਹ ਕਹਿੰਦੇ ਜਦੋਂ ਚੰਗੇ ਬੰਦੇ ਦਾ ਕੋਈ ਅੰਦਾਜ਼ਾ ਵੀ ਲਾਉਂਦਾ ਹੈ ਤਾਂ ਉਹ ਲਾ ਨਹੀਂ ਪਾਉਂਦੇ, ਉਹ ਪਛਤਾਉਂਦੇ ਨੇ ਬਾਅਦ ਦੇ ਵਿੱਚ। ਤਾਂ ਕਾਗਦ ਕਲਮ ਨਾ ਲਿਖਣ ਹਾਰ, ਮੰਨੇ ਕਾ ਕੈ ਬਹਿ ਕਰਨ ਵਿਚਾਰ। ਸੱਚੇ ਬੰਦੇ ਦੀ ਸੁਰਤ ਜਿਹੜੀ ਹੈ ਉਹ ਕਾਗਜ਼ ਤੇ ਲਿਖ ਕੇ ਬਿਆਨ ਨਹੀਂ ਕੀਤੀ ਜਾ ਸਕਦੀ। ਜੇ ਕੋਈ ਬੈਠ ਕੇ ਵਿਚਾਰ ਵੀ ਕਰੇ, ਕੋਈ ਕਥਨ ਕਰਨ ਦੀ ਕੋਸ਼ਿਸ਼ ਵੀ ਕਰੇ, ਤਾਂ ਵੀ ਸੱਚੇ ਬੰਦੇ ਦੀ ਸੁਰਤ ਗੁਰੂ ਪਾਤਸ਼ਾਹ ਕਹਿੰਦੇ ਬਿਆਨ ਨਹੀਂ ਕਰ ਸਕਦਾ। ਐਸਾ ਨਾਮ ਨਿਰੰਜਣ ਹੋਏ ਜੇ ਕੋ ਮਨ ਜਾਣੈ ਮਨ ਕੋਏ। ਕਹਿੰਦੇ ਇੱਕ ਅਕਾਲ ਪੁਰਖ ਪਰਮਾਤਮਾ ਦਾ ਨਾਮ ਹੀ ਹੈ। ਨਿਰੰਜਣ ਦਾ ਅਰਥ ਹੁੰਦਾ ਹੈ ਮੈਲ ਰਹਿਤ। ਜਿਹੜਾ ਮੈਲ ਰਹਿਤ ਹੈ, ਜੇ ਕੋਈ ਉਹਨੂੰ ਮੰਨ ਲਏ ਤਾਂ ਉਹ ਉਹਦੇ ਜੀਵਨ ਦੇ ਵਿੱਚ ਨਾਮ ਅਸਲ ਜੀਵਨ ਦੇ ਵਿੱਚ ਸਮਝ ਆ ਜਾਂਦੀ ਕਿ ਅਸਲ ਨਾਮ ਕੀ ਹੁੰਦਾ ਹੈ, ਅਸਲ ਸੱਚਾਈ ਕੀ ਹੁੰਦੀ ਹੈ। ਤਾਂ ਅਗਲੀ ਪੌੜੀ ਹੈ ਜੀ, ਮੰਨੈ ਸੁਰਤ ਹੋਵੈ ਮਨ ਬੁੱਧ।
ਤੇ ਮੰਨਣ ਦੇ ਨਾਲ ਸੁਰਤ ਬਣਦੀ ਏ, ਮਨ ਬਣਦਾ ਏ, ਫਿਰ ਬੁੱਧ ਬਣਦੀ ਏ। ਪਹਿਲਾਂ ਸੁਰਤ ਸ਼ਬਦ ਕਿਉਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਵਰਤਿਆ? ਕਿਉਂਕਿ ਜਿੰਨੇ ਵਿਚਾਰ ਅਸੀਂ ਇਕੱਠੇ ਕਰਦੇ ਜਾਂਦੇ ਹਾਂ, ਜਿੰਨੇ ਥਾਟਸ ਅਸੀਂ ਇਕੱਠੇ ਕਰਦੇ ਜਾਂਦੇ ਹਾਂ, ਪਹਿਲਾਂ ਉਹਦੇ ਨਾਲ ਇੱਕ ਸੁਰਤ ਬਣਦੀ ਏ। ਸੁਰਤ ਦੇ ਨਾਲ ਮਨ ਕ੍ਰੀਏਟ ਹੋ ਜਾਂਦਾ ਹੈ। ਮਨ ਮਤਲਬ ਵਿਚਾਰਾਂ ਦਾ ਸੰਗ੍ਰਹਿ ਬਣ ਜਾਂਦਾ ਹੈ। ਮਨ ਨੂੰ ਜਦੋਂ ਫਿਰ ਵਿਚਾਰਾਂ ਦਾ ਸੰਗ੍ਰਹਿ ਬਣਦਾ ਹੈ ਤਾਂ ਸੱਚਾ ਨਾਮ ਸੁਣਨ ਦੇ ਨਾਲ ਫਿਰ ਇੱਕ ਚੰਗੀ ਬੁੱਧ ਬਣਦੀ ਹੈ, ਵਿਵੇਕ ਬੁੱਧੀ ਬਣਦੀ ਹੈ, ਜਿਹੜੀ ਸਾਨੂੰ ਗਲਤ ਤੇ ਸਹੀ ਬਾਰੇ ਦੱਸਦੀ ਹੈ। ਉਹਨੂੰ ਗੁਰਬਾਣੀ ਨੇ ਵਿਵੇਕ ਬੁੱਧੀ ਕਿਹਾ ਹੈ। ਤਾਂ ਮੰਨੈ ਸਗਲ ਭਵਨ ਕੀ ਸ਼ੁੱਧ, ਫਿਰ ਸਾਰੇ ਸੰਸਾਰ ਦੀ ਸਮਝ ਆ ਜਾਂਦੀ ਹੈ ਕਿ ਸਾਰੀ ਦੁਨੀਆ ਦਾ ਆਸਰਾ ਉਹ ਇੱਕੋ ਇੱਕ ਅਕਾਲ ਪੁਰਖ ਪਰਮਾਤਮਾ ਹੀ ਹੈ। ਮੰਨੈ ਮੋਹ ਚੋਟਾਂ ਨਾ ਖਾਏ, ਜਿਹੜਾ ਨਾਮ ਨੂੰ ਮੰਨ ਲੈਂਦਾ ਹੈ ਉਹ ਆਪਣੇ ਜੀਵਨ ਦੇ ਵਿੱਚ ਵਿਕਾਰਾਂ ਦੀਆਂ ਚੋਟਾਂ ਨਹੀਂ ਖਾਂਦਾ। ਜਿਵੇਂ ਸਾਡੇ ਜੀਵਨ ਦੇ ਵਿੱਚ ਸਾਨੂੰ ਰੋਜ਼ਾਨਾ ਵਿਕਾਰਾਂ ਤੋਂ ਚੋਟਾਂ ਪੈਂਦੀਆਂ ਨੇ, ਜਿਵੇਂ ਵਿਕਾਰ ਸਾਨੂੰ ਮਾਰੇ ਲੁੱਟੈ ਨੀਤ ਨੀਤ ਕਿਸੇ ਆਗੇ ਕਰੀਮ ਪੁਕਾਰ ਜਣਾ। ਜਿਹੜੇ ਵਿਕਾਰ ਨੇ ਸਾਡੇ ਮੂੰਹ ਤੇ ਚੋਟਾਂ ਮਾਰਦੇ ਨੇ, ਸਾਨੂੰ ਪਰੇਸ਼ਾਨ ਕਰਦੇ ਨੇ। ਕਿਹੜੇ ਵਿਕਾਰ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਆਸਾ, ਮਨਸਾ, ਉਪਮਾ, ਵਡਿਆਈ, ਨਿੰਦਿਆ, ਚੁਗਲੀ ਆਦਿਕ ਹੋਰ ਤਰ੍ਹਾਂ ਦੇ ਬੜੇ ਔਗਣ ਨੇ ਜਿਹੜੇ ਸਾਡੇ ਮੂੰਹ ਤੇ ਚੋਟਾਂ ਨੇ, ਜਿਹੜੇ ਸਾਨੂੰ ਰੋਜ਼ਾਨਾ ਆਪਣੇ ਮਨ ਅੰਦਰ ਨਮੋਸ਼ੀ, ਦੁੱਖ ਫੀਲ ਕਰਵਾਉਂਦੇ ਨੇ। ਤਾਂ ਮੰਨੈ ਜਮ ਕੇ ਸਾਥ ਨਾ ਜਾਏ। ਗੁਰੂ ਪਾਤਸ਼ਾਹ ਕਹਿੰਦੇ ਜਿਹੜੇ ਮੰਨ ਜਾਂਦੇ ਨੇ ਉਹ ਜਮਾਂ ਦੇ ਨਾਲ ਨਹੀਂ ਜਾਂਦੇ। ਜਮ ਦਾ ਅਰਥ ਹੁੰਦਾ ਹੈ ਜੱਜਾ ਜਨਮ, ਮੰਮਾ ਮਰਨ, ਭਾਵ ਉਹਨਾਂ ਦਾ ਮਨ ਕਰਕੇ ਜੰਮਣਾ ਤੇ ਮਰਨਾ ਨਹੀਂ ਹੁੰਦਾ। ਉਹ ਜਨਮ ਮਰਨ ਦੇ ਗੇੜ ਤੋਂ ਮੁਕਤ ਹੋ ਜਾਂਦੇ ਨੇ ਮਨ ਕਰਕੇ। ਤਾਂ ਜਦੋਂ ਮਨ ਕਰਕੇ ਮੁਕਤ ਹੋ ਗਏ, ਫਿਰ ਸਰੀਰਕ ਤੌਰ ਤੇ ਵੀ ਗੁਰੂ ਪਾਤਸ਼ਾਹ ਨੇ ਵਾਰ-ਵਾਰ ਇਹਨਾਂ ਜੂਨਾਂ ਵਿੱਚ ਨਹੀਂ ਪਾਉਣਾ, ਕਿਉਂਕਿ ਅਸੀਂ ਸੱਚੇ ਰੱਬ ਦੇ ਨਾਲ ਜੁੜ ਜਾਂਦੇ ਹਾਂ, ਉਸ ਦੇ ਨਾਲ ਸਾਡਾ ਸੰਬੰਧ ਬਣ ਜਾਂਦਾ ਹੈ। ਤਾਂ ਐਸਾ ਨਾਮ ਨਿਰੰਜਣ ਹੋਏ ਜੇ ਕੋ ਮਨ ਜਾਣੈ ਮਨ ਕੋਏ। ਅਖੀਰ ਤੇ ਉਹੀ ਗੱਲ, ਉਹ ਇੱਕੋ ਇੱਕ ਅਕਾਲ ਪੁਰਖ ਪਰਮਾਤਮਾ ਦਾ ਨਾਮ ਹੈ ਜਿਹੜਾ ਮੈਲ ਰਹਿਤ ਹੈ, ਜਿਸ ਨੂੰ ਮੰਨ ਲਈਏ ਫਿਰ ਹੀ ਸੱਚੇ ਗਿਆਨ ਦੀ ਅਸਲ ਸਮਝ ਜੀਵਨ ਦੇ ਵਿੱਚ ਆਉਂਦੀ ਹੈ। ਅਗਲੀ ਪੌੜੀ, ਮੰਨੈ ਮਾਰਗ ਠਾਕ ਨਾ ਪਾਏ, ਮੰਨੈ ਪਤ ਸਿਉ ਪ੍ਰਗਟ ਜਾਏ। ਜਿਹੜਾ ਇਨਸਾਨ ਰੱਬ ਦੇ ਨਾਮ ਨੂੰ ਮੰਨ ਲੈਂਦਾ ਹੈ, ਉਹਦੇ ਜੀਵਨ ਦੇ ਵਿੱਚ ਜ਼ਿੰਦਗੀ ਨੂੰ ਬਤੀਤ ਕਰਦਿਆਂ ਕਿਸੇ ਵੀ ਤਰ੍ਹਾਂ ਦਾ ਠਾਕ ਦਾ ਅਰਥ ਹੁੰਦਾ ਹੈ ਰੁਕਾਵਟ, ਕਿਸੇ ਵੀ ਤਰ੍ਹਾਂ ਦੀ ਰੁਕਾਵਟ ਉਹਦੇ ਜੀਵਨ ਦੇ ਵਿੱਚ ਨਹੀਂ ਆਉਂਦੀ, ਕਿਉਂਕਿ ਮੰਨੈ ਪਤ ਸਿਉ ਪ੍ਰਗਟ ਜਾਏ, ਫਿਰ ਉਹ ਜੀਵਨ ਦੇ ਵਿੱਚ ਪ੍ਰਗਟ ਹੋ ਜਾਂਦਾ ਹੈ, ਪੱਤ ਵਾਲਾ ਹੁੰਦਾ ਹੈ, ਧਨਵੰਤ ਹੁੰਦਾ ਹੈ। ਜਿਵੇਂ ਗੁਰਬਾਣੀ ਸੁਖਮਣੀ ਦੇ ਅੰਦਰ ਅਸੀਂ ਇਹ ਪੜ੍ਹਦੇ ਹਾਂ, ਉਹ ਧਨਵੰਤ ਕੁਲਵੰਤ ਪਤਵੰਤ ਜੀਵਨ ਮੁਕਤ ਜਿਸ ਹਿਰਦੈ ਭਗਵੰਤ। ਉਹ ਪੱਤ ਵਾਲਾ ਇਨਸਾਨ ਹੈ, ਉਹੀ ਮਨੁੱਖ ਇੱਜ਼ਤ ਵਾਲਾ ਹੈ, ਉਹੀ ਅਸਲ ਜੀਵਨ ਦੇ ਵਿੱਚ ਧਨਵਾਨ ਮਨੁੱਖ ਹੈ ਜਿਹਦੇ ਜੀਵਨ ਦੇ ਵਿੱਚ ਉਸ ਅਕਾਲ ਪੁਰਖ ਪਰਮਾਤਮਾ ਦਾ ਨਾਮ ਹੈ। ਤਾਂ ਮੰਨੈ ਮਗ ਨਾ ਚੱਲੇ ਪੰਥ, ਉਹ ਦੁਨੀਆ ਵਾਲੇ ਰਸਤਿਆਂ ਤੇ ਨਹੀਂ ਚੱਲਦਾ। ਭਾਵ ਮਨੁੱਖ ਜਿਵੇਂ ਗੁਰਬਾਣੀ ਦੇ ਅਨੁਸਾਰ ਅਸੀਂ ਇਹ ਪੜ੍ਹਦੇ ਹਾਂ, ਭਗਤਾਂ ਤੈ ਸੰਸਾਰੀਆਂ ਜੋੜ ਕਦੇ ਨਾ ਆਇਆ, ਕਰਤਾ ਆਪ ਅਭੁੱਲ ਹੈ ਨਾ ਭੁੱਲੇ ਕਿਸੇ ਦਾ ਭੁਲਾਇਆ। ਕਿ ਜਿਹੜੇ ਸੰਸਾਰੀ ਲੋਕ ਨੇ ਉਹ ਸੰਸਾਰ ਨੂੰ ਵੇਖਦੇ ਹੋਏ ਆਪਣੇ ਘਰਾਂ ਦੇ ਕੰਮਕਾਰ ਕਰਦੇ ਨੇ ਕਿ ਲੋਕ ਕੀ ਕਹਿਣਗੇ, ਲੋਕ ਕੀ ਸੋਚਣਗੇ। ਪਰ ਜਿਹੜਾ ਇਨਸਾਨ ਰੱਬ ਦੇ ਨਾਲ ਜੁੜਿਆ ਹੋਇਆ ਉਹ ਸੱਚੇ ਨਾਮ ਨੂੰ ਵੇਖਦਾ ਹੈ, ਰੱਬ ਨੂੰ ਵੇਖਦਾ ਹੈ ਕਿ ਰੱਬ ਕੀ ਸੋਚਦਾ ਹੈ, ਰੱਬ ਨੂੰ ਕੀ ਚੰਗਾ ਲੱਗਦਾ ਹੈ। ਤਾਂ ਹੀ ਬਾਬਾ ਕਬੀਰ ਜੀ ਨੇ ਵੀ ਗੁਰਬਾਣੀ ਅੰਦਰ ਕਿਹਾ ਸੀ, ਕਿ ਦੀਨ ਗਵਾਇਆ ਦੁਨੀ ਸਿਉ ਦੁਨੀ ਨਾ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ। ਕਿ ਬੰਦਾ ਦੁਨੀਆ ਦੀ ਖਾਤਰ, ਦੁਨੀਆ ਨੂੰ ਖੁਸ਼ ਕਰਨ ਦੇ ਲਈ ਅਨੇਕਾਂ ਤਰ੍ਹਾਂ ਦੇ ਕੰਮ ਕਰਦਾ, ਅਨੇਕਾਂ ਤਰ੍ਹਾਂ ਦੇ ਪ੍ਰੋਗਰਾਮ, ਉਹਨਾਂ ਰਸਮਾਂ ਸਾਰੀਆਂ ਸੰਸਾਰ ਦੇ ਅਨੁਸਾਰ ਨਿਭਾਉਂਦਾ, ਪਰ ਕਹਿੰਦੇ ਇਹ ਪਾਏ ਕੁਹਾੜਾ ਮਾਰਿਆ, ਆਪਣੇ ਪੈਰ ਤੇ ਆਪ ਹੀ ਕੁਹਾੜੀ ਮਾਰਨ ਵਾਲੀ ਗੱਲ ਹੈ। ਤਾਂ ਮੰਨੈ ਧਰਮ ਸੇਤੀ ਸੰਬੰਧ, ਐਸੇ ਮਨੁੱਖ ਦਾ ਸੰਬੰਧ ਜਿਹੜਾ ਮੰਨ ਲੈਂਦਾ ਹੈ ਉਸ ਪਰਮਾਤਮਾ ਦੇ ਨਾਲ ਸਿੱਧਾ ਬਣ ਜਾਂਦਾ ਹੈ। ਕੋਈ ਵਿੱਚ ਵਿਚੋਲਾ ਪਾਉਣ ਦੀ ਲੋੜ ਨਹੀਂ, ਕਿਸੇ ਵੀ ਵਿੱਚ ਇਨਸਾਨ ਨੂੰ ਪਾਉਣ ਦੀ ਲੋੜ ਨਹੀਂ, ਉਹ ਸਿੱਧਾ ਪਰਮਾਤਮਾ ਦੇ ਨਾਲ ਉਹਦਾ ਸੰਬੰਧ ਕਾਇਮ ਹੋ ਜਾਂਦਾ ਹੈ। ਸੋ ਐਸਾ ਨਾਮ ਨਿਰੰਜਣ ਹੋਏ ਜੇ ਕੋ ਮਨ ਜਾਣੈ ਮਨ ਕੋਏ। ਐਸਾ ਇਹੋ ਹੀ ਇੱਕੋ ਇੱਕ ਨਾਮ ਹੈ ਜਿਹਨੂੰ ਮੰਨਣ ਦੇ ਨਾਲ ਅਸੀਂ ਜੀਵਨ ਦੇ ਵਿੱਚ ਪਰਮਾਤਮਾ ਨਾਲ ਸੰਜੋਗ ਬਣਾਉਂਦੇ ਹਾਂ। ਮੰਨੈ ਪਾਵਹਿ ਮੋਖ ਦੁਆਰ, ਜਿਹੜੇ ਮੰਨ ਜਾਂਦੇ ਨੇ ਉਹ ਮੁਕਤੀ ਦਾ ਦੁਆਰ ਪਾ ਲੈਂਦੇ ਨੇ। ਮੁਕਤੀ ਦਾ ਅਰਥ ਹੁੰਦਾ ਹੈ ਵਿਕਾਰਾਂ ਤੋਂ ਖਿਲਾਸੀ। ਜਿਹੜੇ ਵਿਕਾਰ ਸਾਨੂੰ ਪਰੇਸ਼ਾਨ ਕਰਦੇ ਨੇ, ਅਸੀਂ ਮੰਨ ਕਰਕੇ ਉਹਨਾਂ ਤੋਂ ਮੁਕਤ ਹੋ ਜਾਂਦੇ ਹਾਂ। ਮਰਨ ਤੋਂ ਬਾਅਦ ਦੀ ਮੁਕਤੀ ਗੁਰਬਾਣੀ ਨਹੀਂ ਮੰਨਦੀ ਹੈ। ਠੀਕ ਹੈ, ਬਹੁਤੇ ਇਨਸਾਨ ਮੰਨਦੇ ਵੀ ਨੇ, ਪਰ ਗੁਰਬਾਣੀ ਦੇ ਅਨੁਸਾਰ ਤੇ ਇਹ ਫਰਮਾਨ ਹੈ ਕਿ ਮਰਨ ਮੁਕਤ ਕਿਨ ਪਾਈ, ਮਰਨ ਤੋਂ ਬਾਅਦ ਕਿਹੜੀ ਮੁਕਤੀ ਹੈ? ਮੁਕਤੀ ਤੇ ਜਿਉਂਦਿਆਂ ਜਾਗਦਿਆਂ ਵਿਕਾਰਾਂ ਤੋਂ ਪਾਉਣੀ ਹੈ। ਇਹਨਾਂ ਜਿਹੜੇ ਸਾਨੂੰ ਅਨੇਕਾਂ ਤਰ੍ਹਾਂ ਦੇ ਔਗਣਾਂ ਨੇ ਜਕੜਿਆ ਹੋਇਆ ਹੈ, ਉਹਨਾਂ ਤੋਂ ਮੁਕਤੀ ਪਾਉਣੀ ਹੈ। ਤਾਂ ਮੰਨੈ ਪਰਵਾਰੈ ਸਾਧਾਰ, ਜਿਹੜਾ ਇਨਸਾਨ ਨਾਮ ਨੂੰ ਮੰਨ ਲੈਂਦਾ ਹੈ ਉਹ ਆਪਣੀਆਂ ਗਿਆਨ ਇੰਦਰੀਆਂ, ਆਪਣੀਆਂ ਕਰਮ ਇੰਦਰੀਆਂ ਅਤੇ ਆਪਣੇ ਬਾਹਰੀ ਪਰਿਵਾਰ ਨੂੰ ਵੀ ਸੁਧਾਰ ਲੈਂਦਾ ਹੈ, ਸੱਚੇ ਨਾਮ ਦੇ ਨਾਲ ਜੋੜ ਦਿੰਦਾ ਹੈ। ਤਾਂ ਮੰਨੈ ਤਰੈ ਤਾਰੇ ਗੁਰਸਿੱਖ, ਉਹ ਆਪ ਤੇ ਤਰਦਾ ਹੀ ਹੈ, ਆਪਣੇ ਦੋਸਤਾਂ, ਮਿੱਤਰਾਂ, ਸਿੱਖਾਂ ਨੂੰ ਵੀ ਨਾਮ ਦੇ ਨਾਲ ਜੋੜਦਾ ਹੈ, ਉਹਨਾਂ ਨੂੰ ਵੀ ਉਸ ਅਕਾਲ ਪੁਰਖ ਪਰਮਾਤਮਾ ਦਾ ਨਾਮ ਜਪਾਉਂਦਾ ਹੈ। ਮੰਨੈ ਨਾਨਕ ਭਵਹਿ ਨਾ ਭਿੱਖ, ਤੇ ਜੇ ਨਾਮ ਦੇ ਨਾਲ ਵਿੱਚ ਜੁੜ ਜਾਏ ਮਨੁੱਖ ਤਾਂ ਉਹਨੂੰ ਕਿਸੇ ਦੀ ਮੁਹਤਾਜੀ ਨਹੀਂ ਰਹਿੰਦੀ, ਭਾਵ ਉਹਨੂੰ ਦਰ ਪਰ ਦਰ ਜਾ ਕਰਕੇ ਮੰਗਣਾ ਨਹੀਂ ਪੈਂਦਾ, ਕਿਸੇ ਅੱਗੇ ਹੱਥ ਨਹੀਂ ਅੱਡਣਾ ਪੈਂਦਾ। ਤਾਂ ਗੁਰੂ ਪਾਤਸ਼ਾਹ ਕਹਿੰਦੇ ਫਿਰ ਐਸਾ ਨਾਮ ਨਿਰੰਜਣ ਹੋਏ ਜੇ ਕੋ ਮਨ ਜਾਣੈ ਮਨ ਕੋਏ। ਤੇ ਇਹ ਇੱਕੋ ਇੱਕ ਨਾਮ ਹੈ ਜਿਹਨੂੰ ਮੰਨਣ ਦੇ ਨਾਲ ਜੀਵਨ ਦੇ ਵਿੱਚ ਸਾਨੂੰ ਅਸਲ ਗਿਆਨ, ਅਸਲ ਸਮਝ ਪ੍ਰਾਪਤ ਹੁੰਦੀ ਏ, ਅਸੀਂ ਸੱਚੇ ਨਾਮ ਦੇ ਨਾਲ ਜੁੜ ਜਾਂਦੇ ਹਾਂ। ਸੋ ਇਹ ਜੀ ਸਰਲ ਭਾਸ਼ਾ ਦੇ ਵਿੱਚ ਸਿਰਫ ਅੱਖਰੀ ਅਰਥ ਤੇ ਕੁਝ ਕੁਝ ਭਾਵ ਅਰਥ ਸਮਝਦੇ ਹੋਏ ਆਪਾਂ ਗੁਰਬਾਣੀ ਦੀਆਂ ਪੰਦਰਵੀਂ ਪੌੜੀ ਤੱਕ ਸਮਝਣ ਦੀ ਕੋਸ਼ਿਸ਼ ਕੀਤੀ ਹੈ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਇੰਸਟਾਗ੍ਰਾਮ ਤੇ ਮੈਨੂੰ ਜ਼ਰੂਰ ਫੋਲੋ ਕਰਿਓ। ਤੇ ਜੇ ਕੋਈ ਵੀ ਭੈਣ ਵੀਰ ਗੁਰਬਾਣੀ ਸਿੱਖਣਾ ਚਾਹੁੰਦਾ ਏ ਤਾਂ ਮੈਨੂੰ ਇੰਸਟਾਗ੍ਰਾਮ ਤੇ ਤੁਸੀਂ ਮੈਸੇਜ ਕਰ ਸਕਦੇ ਹੋ। ਮੈਂ ਆਨਲਾਈਨ ਗੁਰਬਾਣੀ ਕਲਾਸਿਸ ਵੀ ਲਗਵਾਉਂਦਾ ਹਾਂ, ਫੀਸ ਬਹੁਤ ਘੱਟ ਹੈ ਤੇ ਜੇ ਕੋਈ ਫੀਸ ਨਹੀਂ ਵੀ ਦੇ ਪਾਉਂਦਾ ਥੋੜ੍ਹੀ ਬਹੁਤੀ, ਕਿਉਂਕਿ ਚਲੋ ਮਿਹਨਤ ਮਾਇਨੇ ਰੱਖਦੀ ਹੈ, ਤਾਂ ਉਹਦੇ ਹਿਸਾਬ ਦੇ ਨਾਲ ਵੀ ਐਡਜਸਟ ਹੋ ਜਾਂਦਾ ਹੈ। ਸੋ ਆਪ ਸਭ ਦਾ ਧੰਨਵਾਦ ਜੀ। ਜੇ ਚੰਗਾ ਲੱਗਿਆ ਤਾਂ ਕਿਰਪਾ ਕਰਕੇ ਜ਼ਰੂਰ ਦੁਬਾਰਾ ਫਿਰ ਬੇਨਤੀ ਹੈ ਸ਼ੇਅਰ ਕਰ ਦਿਓ ਤਾਂ ਕਿ ਹੋਰਨਾਂ ਤੱਕ ਵੀ ਗੁਰਬਾਣੀ ਦਾ ਸਹੀ ਗਿਆਨ, ਸਹੀ ਸਮਝ ਪਹੁੰਚਦੀ ਰਹੇ। ਇਸੇ ਹੀ ਤਰ੍ਹਾਂ ਮੇਰੀ ਵੀਡੀਓਜ਼ ਦੇ ਨਾਲ ਜੁੜੇ ਰਹੋ, ਸਪੋਰਟ ਕਰਦੇ ਰਹੋ ਤਾਂ ਕਿ ਅਸੀਂ ਗੁਰਬਾਣੀ ਨੂੰ ਹੋਰ ਚੰਗੇ ਢੰਗ ਦੇ ਨਾਲ ਹੋਰ ਸਾਰੇ ਵਰਲਡ ਵਿੱਚ ਹਰ ਇੱਕ ਥਾਂ ਤੇ ਪਹੁੰਚਾ ਸਕੀਏ। ਸੋ ਅੰਤ ਵਿੱਚ ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।